ਹਾਂਜੀ, ਮੈਂ ਤੁਹਾਡਾ ਆਪਣਾ ਲਾਹੌਰੀਆ ਵਰਿੰਦਰ, ਤੇਰੀ ਯਾਦ ਨਹੀਂ ਭੁੱਲਦੀ ਕਵਿਤਾ ਲੈ ਕੇ ਪੇਸ਼ ਹਾਂ ਜੀ। ਇੱਕ ਤਾਂ ਤੇਰੀ ਯਾਦ ਨਹੀਂ ਭੁੱਲਦੀ ਤੇ ਨਾ ਭੁੱਲਦੀ ਏ ਮੁਲਾਕਾਤ, ਕਾਸ਼ ਅਸੀਂ ਵੀ ਰੱਬੀ ਰਹਿਮਤ ਨਾਲ ਹੋ ਕੇ ਜੰਮਦੇ ਇੱਕੋ ਜ਼ਾਤ। ਨਾ ਤੂੰ ਮਿਲਦੀ ਮੈਨੂੰ ਇਸ ਤਰ੍ਹਾਂ, ਨਾ ਵਿਛੜਦੇ ਹੋ ਕੇ ਪਿਆਰ, ਬਾਕੀ ਜੋ ਹੈ ਮੰਨਜ਼ੂਰ-ਏ-ਖ਼ੁਦਾ, ਜਿੰਨਾਂ ਮਰਜੀ ਹੋਈਏ ਤਿਆਰ। ਹਾਂ ਰੋਕ ਵੀ ਲੈਂਦੇ ਉਹਨੂੰ ਜਾਂਦੇ ਨੂੰ, ਸਾਡਾ ਜ਼ੋਰ ਨਹੀਂ ਸੀ ਚੱਲਦਾ, ਇੱਥੇ ਹੀਰ-ਰਾਂਝੇ ਨਾ ਮਿਲੇ, ਤੇ ਸਾਡਾ ਸੂਰਜ ਕਿਉਂ ਨਾ ਢੱਲਦਾ। ਉਹ ਦੱਸੇ ਚਾਹੇ ਨਾ ਦੱਸੇ ਮੈਨੂੰ, ਹੱਸਦੀ ਦੀ ਵੀ ਅੱਖ ਵਗਦੀ ਹੋਣੀ, ਕਿਸੇ ਹੋਰ ਮੂਹਰੇ ਵੀ ਬਹਿ ਕੇ ਕਮਲੀ ਮੈਨੂੰ ਹੀ ਲੱਭਦੀ ਹੋਣੀ। ਜ਼ਿੰਦਗੀ ਜਿਊਣੀ ਨਾਲ ਸੀ ਤੇਰੇ, ਹੁਣ ਤਾਂ ਸਮਾਂ ਹੀ ਕੱਟਣਾ ਆ, ਕਿਸੇ ਹੋਰ ਨਾਲ ਤੈਨੂੰ ਦੇਖ ਕੇ ਬਾਣ ਇਸ ਦੁੱਖ ਦਾ ਵੱਟਣਾ ਆ। ਗੁਮਸੁਮ ਗੁਮਸੁਮ ਰਹੇਂਗੀ ਜਦ ਤੂੰ, ਫਿਰ ਸਭ ਉੱਤੇ ਤੂੰ ਭੜਕੂੰਗੀ, ਕਾਸ਼ ਹੋ ਜਾਂਦੀ ਮੈਂ ਵਰਿੰਦਰ ਦੀ ਜੇ, ਸੋਚ ਪਾਗਲਾਂ ਵਾਂਗੂ ਤੜਫੂੰਗੀ, ਸੋਚ ਪਾਗਲਾਂ ਵਾਂਗੂ ਤੜਫੂੰਗੀ।